ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਆ ਕੇ ਮੈਂ ਆਪਣੇ ਆਪ ਨੂੰ ਬਹੁਤ ਵੱਡਿਆਂ ਭਾਗਾਂ ਵਾਲਾ ਸਮਝਦਾ। ਔਰ ਮੈਨੂੰ ਹੋਰ ਵੀ ਬਹੁਤ ਖੁਸ਼ੀ ਹੋਈ ਹੈ ਕਿ ਇਸ ਸਥਾਨ ਦੇ ਪ੍ਰਬੰਧਕਾਂ ਨੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਜੋ ਕੀਰਤਨ ਦਾ, ਜੋ ਬਾਣੀ ਦੇ ਪ੍ਰਵਾਹ ਦਾ ਇਹ ਯੱਗ ਚਲਾਇਆ, ਉਸ ਵਿੱਚ ਸਾਡੇ ਜਿਹੜੇ ਕੀਰਤਨੀਏ ਨੇ, ਉਹ ਬੜੀ ਚੜ੍ਹਦੀ ਕਲਾ ਵਿੱਚ ਕੀਰਤਨ ਕਰ ਰਹੇ ਨੇ। ਹੁਣੇ ਹੀ ਤੁਸੀਂ ਭਾਈ ਨਿਰਮਲਦੀਪ ਸਿੰਘ ਜੀ,
Bhai Jashanpreet ਸਿੰਘ, ਨਿਰਮਲ ਸਿੰਘ। Bhai Jashanpreet ਸਿੰਘ।
Bhai Jashanpreet ਸਿੰਘ ਜੀ ਔਰ ਨਿਰਮਲ ਸਿੰਘ ਜੀ, ਦੋਹਾਂ ਦਾ ਨਾਂ ਜਿਵੇਂ ਪ੍ਰਭਾਤੀ ਵਿਭਾਸ ਬਣ ਜਾਂਦਾ ਹੈ, ਵਿਭਾਸ ਪ੍ਰਭਾਤੀ ਬਣ ਜਾਂਦਾ ਹੈ ਨਾ, ਉਸ ਤਰ੍ਹਾਂ ਮੇਰੇ ਤੋਂ ਹੋ ਗਿਆ। ਸੋ ਦੋਨਾਂ ਨੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਦਰਬਾਰ ਸਾਹਿਬ ਵਿਖੇ ਅਸੀਂ ਅਰਦਾਸ ਕਰਦੇ ਹਾਂ ਕਿ ਤੰਤੀ ਸਾਜ਼ਾਂ ਨਾਲ ਕੀਰਤਨ ਹੋਏ, ਔਰ ਤੁਸੀਂ ਸਾਰਿਆਂ ਨੇ ਅੱਜ ਅਰਦਾਸ ਕਰਨੀ ਹੈ ਕਿ ਨੌਜਵਾਨ ਕੀਰਤਨੀਆਂ ਦੀ ਉੱਥੇ ਸਿਲੈਕਸ਼ਨ ਹੋਵੇ ਔਰ ਚੜ੍ਹਦੀ ਕਲਾ ਵਿੱਚ ਉੱਥੇ ਕੀਰਤਨ ਕਰਨ। ਸੋ ਆਪ ਸਭ ਨੇ ਇਹਨਾਂ ਨੂੰ ਅਸੀਸ ਦੇਣੀ ਹੈ ਔਰ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਦਰਬਾਰ ਸਾਹਿਬ ਦੀ ਜੋ ਕੀਰਤਨ ਚੌਕੀ ਦੀ ਪਰੰਪਰਾ ਹੈ, ਜੋ ਭਾਈ ਸਾਹਿਬ ਫਰਮਾ ਰਹੇ ਸੀ ਕਿ ਅਸੀਂ ਆਰਤੀ ਦੀ ਕੀਰਤਨ ਚੌਕੀ ਲਾਉਂਦੇ ਸੀ, ਤਾਂ ਉੱਥੇ ਤਿੰਨ ਪਹਿਰੇ ਤੋਂ ਲੈ ਕੇ ਰਾਤ ਤੱਕ ਸਾਰੇ ਤੁਸੀਂ ਗੁਣੀ ਜਨ ਬੈਠੇ ਹੋ, ਕਾਨੜਾ ਕਲਿਆਣ ਤੱਕ ਦੀਆਂ ਕੀਰਤਨ ਚੌਕੀਆਂ ਲੱਗਦੀਆਂ ਨੇ ਔਰ ਉਸ ਦੇ ਮੁਤਾਬਕ ਇਹ ਕੀਰਤਨ ਕਰਨ ਔਰ ਇਹਨਾਂ ਨੂੰ ਸਤਿਗੁਰੂ ਹੋਰ ਸਫਲਤਾ ਮਿਲੇ। ਇਹਨਾਂ ਨੇ ਜਿਹੜੀ ਕੰਪੋਜੀਸ਼ਨ ਗਾਈ ਹੈ, ਇਹ ਮੈਂ ਵੀ ਗਾਉਂਦਾ ਹੁੰਦਾ, ਤੂੰ ਮੇਰਾ ਪਿਤਾ, ਔਰ ਮੈਂ ਆਪਣੇ ਪਿਤਾ ਜੀ ਤੋਂ ਸਿੱਖੀ ਸੀ ਔਰ ਇਹਨਾਂ ਨੇ ਬਹੁਤ ਬਾਖੂਬੀ ਗਾਈ ਹੈ। ਔਰ ਮੈਨੂੰ ਆਸ ਹੈ, 79 ਦੇ ਵਿੱਚ ਸਾਡੀ ਕੰਪੋਜੀਸ਼ਨ, ਉਦੋਂ ਮਾਝ ਰਾਗ ਕੋਈ ਗਾਉਂਦਾ ਨਹੀਂ ਸੀ। ਤੁਸੀਂ ਰਿਕਾਰਡ ਕੱਢ ਕੇ ਦੇਖ ਲੈਣਾ ਕਿ 79 ਤੋਂ ਪਹਿਲਾਂ ਬਹੁਤ ਘੱਟ ਇਸ ਨੂੰ ਗਾਇਆ ਜਾਂਦਾ ਸੀ। ਤਾਂ ਰੇਡੀਓ ਦੇ ਉੱਤੇ ਇੱਕ ਸਾਡੀ ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮਗਤ ਮੇਰੀ, ਜਿਸ ਤਰ੍ਹਾਂ ਇਹ ਮੰਦਰ ਸਪਤਕ ਦੇ ਵਿੱਚ ਗਏ ਨੇ, ਉਹ ਉਦੋਂ ਅੰਗ ਖਾਸ ਤੌਰ ਤੇ ਪਾਪੂਲਰ ਹੋਇਆ ਸੀ। ਸੋ ਬਹੁਤ ਅੱਛੀ ਗੱਲ ਲੱਗਦੀ ਹੈ ਜਦੋਂ ਕੋਈ ਸੋਚ ਸਮਝ ਕੇ ਪੜ੍ਹਿਆ ਲਿਖਿਆ ਕੀਰਤਨੀਆ ਕੀਰਤਨ ਕਰਦਾ ਹੈ। ਸੋ ਇਹਨਾਂ ਪਿਆਰੇ ਹੋਣਹਾਰ ਕੀਰਤਨੀਆਂ ਨੂੰ ਬੇਨਤੀ ਹੈ ਕਿ ਹੋਰ ਮਿਹਨਤ ਕਰਨ ਔਰ ਸਤਿਗੁਰੂ ਨੇ ਜੋ ਸਾਨੂੰ ਗੁਰੂ ਦਾ ਸੰਗੀਤ ਬਖਸ਼ਿਆ, ਗੁਰੂ ਦਾ ਸੰਗੀਤ ਬਖਸ਼ਿਆ, ਉਸ ਵਿੱਚ ਕੀਰਤਨ ਕਰਨ। ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੇ ਨੌਜਵਾਨ ਬਹੁਤ ਸੇਵਾ ਕਰ ਰਹੇ ਨੇ। ਕੱਲ੍ਹ ਤੋਂ ਮੈਂ, ਸਿਮਰਨ ਜੀ ਔਰ ਮੇਰੇ ਵੀਰ ਜੀ, ਕੱਲ੍ਹ ਇਹਨਾਂ ਨੂੰ ਮੈਂ ਵੇਖ ਰਿਹਾ ਸੀ ਤੇ ਮੈਨੂੰ ਯਾਦ ਆ ਰਹੀ ਸੀ ਕਿ ਕਦੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਉੱਤੇ ਇਸੇ ਤਰ੍ਹਾਂ ਹੀ ਗੁਰਸਿੱਖ ਸੇਵਾ ਕਰਦੇ ਹੋਣਗੇ ਤੇ ਉਹਨਾਂ ਦੇ ਵਿੱਚ ਉਹਨਾਂ ਤੇ ਬਖਸ਼ਿਸ਼ਾਂ ਹੁੰਦੀਆਂ ਹੋਣਗੀਆਂ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਐਪਰੀਸ਼ੀਏਟ ਕਰਦਾ ਔਰ ਜਿਹੜੇ ਕੀਰਤਨ ਕਰ ਰਹੇ ਨੇ ਉਹਨਾਂ ਨੂੰ ਵੀ, ਔਰ ਭਾਈ ਸੁਖਵਿੰਦਰ ਸਿੰਘ ਜੀ, ਸੁੱਖੀ ਭਾਜੀ ਜਿਨ੍ਹਾਂ ਨੂੰ ਸਾਰੇ ਤੁਸੀਂ ਆਖਦੇ ਹੋ, ਉਹਨਾਂ ਦੀ ਬਦੌਲਤ ਅਸੀਂ ਇੱਥੇ ਸਾਰੇ ਹਾਜ਼ਰ ਹੋਏ ਹਾਂ। ਕੱਲ੍ਹ ਉਹ ਗੱਲ ਕਰ ਰਹੇ ਸੀ ਕਿ ਅਸੀਂ ਇੱਥੇ ਰਾਗਾਤਮਕ ਪ੍ਰਵਾਹ ਗੁਰਮਤਿ ਸੰਗੀਤ ਦਾ, ਉਸ ਨੂੰ ਇੰਟਰੋਡਿਊਸ ਕਰਨਾ ਚਾਹੁੰਦੇ ਹਾਂ ਔਰ ਬੜੀ ਖੁਸ਼ੀ ਹੈ। ਵਿਚਾਰ ਹੋ ਰਿਹਾ ਸੀ ਕਿ ਰਾਗਾਂ ਦੇ ਸਰੂਪ ਕਿਵੇਂ ਬਣੇ, ਪ੍ਰਭਾਤੀ ਕੀ ਹੈ, ਬਿਭਾਸ ਕੀ ਹੈ, ਬਿਭਾਸ ਪ੍ਰਭਾਤੀ ਕੀ ਹੈ, ਮਾਰੂ ਕੀ ਹੈ, ਇਹ ਕਿੱਥੋਂ ਮਿਲਦੇ ਨੇ ਸਾਨੂੰ। ਆਹ ਜੋ ਪ੍ਰਕਾਸ਼ ਤੁਸੀਂ ਵੇਖ ਰਹੇ ਹੋ ਗੁਰੂ ਸਾਹਿਬ ਦੇ, ਇਹਨਾਂ ਵਿੱਚ ਅੰਕਿਤ ਨੇ। ਇਹ ਬਾਰ-ਬਾਰ ਹਰ ਸ਼ਬਦ ਦੇ ਉੱਪਰ ਆਖ ਰਹੇ ਨੇ ਰਾਗ। ਖਿਮਾ ਕਰਨਾ। ਔਰ ਅਸੀਂ ਸਾਰੇ ਕੀਰਤਨੀਆਂ ਦਾ ਬਹੁਤ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਆਪਣੇ, ਖਾਸ ਤੌਰ ਤੇ ਇਹ ਬੱਚੇ ਜਿਹੜੇ ਦਰਬਾਰ ਸਾਹਿਬ ਕੀਰਤਨ ਕਰਦੇ ਨੇ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਉਮਰਾਂ ਕੀਰਤਨ ਨੂੰ ਦੇ ਦਿੱਤੀਆਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਕੀਰਤਨ ਔਰ ਗੁਰਮਤਿ ਸੰਗੀਤ ਨੂੰ ਸੰਭਾਲਣ ਵਾਲੇ ਪਾਸੇ ਲੱਗੇ ਨੇ। ਨਹੀਂ ਤਾਂ ਇਹਨਾਂ ਦੇ ਕੋਲ ਵੀ ਬਹੁਤ ਆਪਸ਼ਨ ਸੀ, ਕੰਪਿਊਟਰ ਸਿੱਖ ਸਕਦੇ ਸੀ ਇਹ, ਡਾਕਟਰ ਬਣ ਸਕਦੇ ਸੀ, ਇੰਜੀਨੀਅਰ ਬਣ ਸਕਦੇ ਸੀ, ਪਰ ਇਹ ਕੀਰਤਨ ਵਾਲੇ ਪਾਸੇ ਆਏ ਨੇ। ਇਹਨਾਂ ਲਈ ਇੱਕ ਜੈਕਾਰਾ ਬੁਲਾ ਦਿਓ ਜੇ ਤੁਹਾਨੂੰ ਅੱਛੀ ਗੱਲ ਲੱਗੀ ਹੈ ਤਾਂ। ਬਾਕੀ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਦੇ ਵਿੱਚ ਕੋਈ ਵੀ ਆਪਣੇ ਬੱਚਿਆਂ ਨੂੰ ਕੀਰਤਨੀਆ ਨਹੀਂ ਬਣਾਉਂਦਾ। ਸਿਖਾਉਂਦੇ ਸਾਰੇ ਨੇ ਸਾਡੇ ਕੋਲ, ਪਰ ਕੀਰਤਨੀਆ, ਫੁੱਲ ਫਲੈਜ ਪ੍ਰੋਫੈਸ਼ਨਲ ਕੀਰਤਨੀਆ ਕਿ ਥਾਂ ਥਾਂ ਜਾ ਕੇ ਕੀਰਤਨ ਕਰੇ, ਤਾਂ ਹੀ ਸਾਡੀ ਕੀਰਤਨ ਦੀ ਵਿਰਾਸਤ ਦੀ ਸੰਭਾਲ ਜਿਹੜੀ ਹੈ, ਉਸ ਤੋਂ ਅਸੀਂ ਖੁੰਝ ਰਹੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।